ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ nattan ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ sangrur ਜ਼ਿਲ੍ਹੇ ਦਾ ਪਿੰਡ ਹੈਗਾ ਤੇ ਬਹੁਤ ਵੀਡੀਓ ਦੋਸਤੋ ਇਸ ਘਰ ਦੇ ਵਿੱਚ ਆਪਾਂ ਅਪਲੋਡ ਕਰ ਚੁੱਕੇ ਹਾਂ ਆਪਣੇ ਚੈਨਲ ਤੇ। ਤੇ ਅੱਜ ਦੀ ਵੀਡੀਓ ਤੁਹਾਨੂੰ ਇੱਕ ਬੂਰੀ ਝੋਟੀ ਦਿਖਾਊਂਗਾ ਤਾਜੀ ਸੂਈ, ਬੜੇ ਸੋਹਣੇ ਢਾਂਚੇ ਦੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਝੋਟੀ ਬਾਰੇ ਸਾਰੀ ਜਾਣਕਾਰੀ ਦੋਸਤੋ ਵੀਡੀਓ 'ਚ ਤੁਹਾਨੂੰ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਹਾਂ, ਮੇਰਾ ਨਾਮ ਕਰਮਜੀਤ ਆ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ। ਠੀਕ ਹੈ ਕਰਮਜੀਤ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹ 'ਚ ਆਪਾਂ ਇੱਕ ਬੂਰੀ ਝੋਟੀ ਦਿਖਾਵਾਂਗੇ, ਇਹਦੇ ਬਾਰੇ ਦੱਸਿਓ ਹੁਣ ਬਈ ਕਿੰਨਵਾਂ ਸੂਆ ਸੂਈ ਹੋਈ ਹੈ ਜੀ?
ਹਾਂਜੀ, ਇਹ ਪਰਸੋਂ ਸੂਈ ਆ ਜੀ।
ਪਰਸੋਂ ਸੂਈ ਹੈ। ਕਿੰਨਵਾਂ ਸੂਆ ਸੂਈ ਹੈ ਬਾਈ ਇਹ?
ਇਹ ਪਹਿਲਾ ਸੂਆ ਸੂਆ ਜੀ।
ਪਹਿਲਾ ਸੂਆ ਸੂਈ ਹੈ। ਅੱਜ ਲਗਭਗ ਤਿੰਨ ਕੁ ਦਿਨ ਹੋ ਗਏ ਸੂਈ ਨੂੰ। ਤੇ ਹੁਣ ਦੁੱਧ ਬਾਈ ਇਹ ਥੱਲੇ ਕਿੰਨਾ ਕੁ ਤਿਆਰ ਹੈਗਾ?
ਹਾਂ, ਦੁੱਧ ਹੋਊਗਾ ਕੱਟੇ ਸਮੇਤ ਛੇ ਕਿਲੋ ਹੋਊਗਾ ਜੀ।
ਕੱਟੇ ਸਮੇਤ ਛੇ ਕਿਲੋ ਹੈਗਾ।
ਹਾਂ,
ਤੇ ਰੇਟ ਬਾਈ ਆਪਾਂ ਇਹਦਾ ਕੀ ਰੱਖਾਂਗੇ?
ਅੱਸੀ ਹਜ਼ਾਰ ਰੁਪਈਆ ਜੀ।
ਠੀਕ ਹੈ, ਮਿਲ ਨੂੰ ਬਾਈ ਸੀਲ ਠੰਡੀ ਹੈਗੀ, ਵਧੀਆ ਕੱਟੇ ਤੋਂ ਮਿਲ।
ਜਮਾਂ ਠੰਡੀ ਪੂਰੀ।
ਠੀਕ ਹੈ, ਖੋਲਿਓ ਬਾਈ ਇਹਨੂੰ, ਖੋਲਿਓ ਜੀ। ਦੋਸਤੋ ਪਹਿਲਾ ਸੂਆ ਸੂਈ ਹੋਈ ਹੈਗੀ, ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਆਂਗੇ। ਪਹਿਲਾ ਸੂਆ ਸੂਈ ਹੋਈ ਹੈ। ਕੱਦ ਕਾਠ ਦੋਸਤੋ ਝੋਟੀ ਦਾ ਬਹੁਤ ਸੋਹਣਾ, ਬੜੇ ਦੋਸਤੋ ਨਿੱਗਰ ਢਾਂਚੇ ਦੀ ਝੋਟੀ ਹੈਗੀ। ਹਵਾਨਾ ਔਰ ਤੁਸੀਂ ਦੇਖ ਲਓ, ਧੱਕ ਹਵਾਨੇ ਦੀ ਜ਼ਰੂਰ ਮੂਹਰ ਨੂੰ ਹੈਗੀ, ਪਰ ਦੋਸਤੋ ਲੇਵਾ ਬੜਾ ਇਹਨੇ ਸੋਹਣਾ ਤਿਆਰ ਕਰਿਆ ਹੋਇਆ ਹੈਗਾ ਇਸ ਟਾਈਮ। ਪਹਿਲਾ ਸੂਆ ਸੂਈ ਹੋਈ ਹੈ। ਹਜੇ ਜਿਉਂ-ਜਿਉਂ ਦੋਸਤੋ ਇਹ ਅੰਦਰੋਂ ਸਾਫ਼ ਹੋਊਗੀ, ਚੋਵਾਂਗੇ ਇਹਨੂੰ, ਕਿਉਂ ਤੋਂ ਇਹਨੇ ਹੋਰ ਬਣਨਾ ਥੱਲੋਂ ਹਜੇ। ਬਾਕੀ ਥਣਾਂ ਦਾ ਜਿਵੇਂ ਸਾਈਜ਼ ਹੈਗਾ ਤੁਸੀਂ ਦੇਖ ਲਓ, ਪਸਮਣ ਤੋਂ ਬਾਅਦ ਬਾਈ ਦੱਸਦਾ ਸੀ ਸੋਹਣਾ ਥਣ ਕੱਢ ਲੈਂਦੀ ਹੈ। ਮੂੰਹ ਮੱਥੇ ਦੋਸਤੋ ਬੜੀ ਸੋਹਣੀ ਹੈ। ਸਿੱਧੀ ਲੈ ਜਾਓ ਬਾਈ ਮਾੜੀ ਜੀ, ਉਰੋਂ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਰਹੇ ਹਾਂਗੇ ਝੋਟੀ। ਬੂਰੀ ਝੋਟੀ ਰੱਖਣ ਦਾ ਕੋਈ ਵੀਰ ਚਾਹਵਾਨ ਹੋਵੇ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰ ਸਕਦਾ। ਬਸ ਮੋੜ ਲਿਓ ਜੀ। ਅੱਸੀ ਹਜ਼ਾਰ ਦੋਸਤੋ ਦਾ ਰੇਟ ਹੈਗਾ, ਬਾਕੀ ਮਾਨ ਤਾਨ ਤੁਹਾਡਾ ਵੀਰ ਜ਼ਰੂਰ ਕਰ ਦੂਗਾ ਆਂਦਾ। ਮੂੰਹ ਮੱਥੇ ਦੋਸਤੋ ਬੜੀ ਸੋਹਣੀ ਹੈਗੀ, ਬਣਨ ਵਾਲੀ ਚੀਜ਼ ਹੈਗੀ ਦੋਸਤੋ। ਆਉਂਦੇ ਸਾਲ ਨੂੰ ਦੂਜੇ ਸੇ ਸੂਗੀ ਤਾਂ ਕਰਮ ਵਾਲੀ ਜ਼ਰੂਰ ਵਾਧਾ ਕਰੂਗੀ ਜਿਹੜਾ ਵੀ ਵੀਰ ਲੈ ਕੇ ਜਾਊਗਾ। ਬਾਕੀ ਤੁਸੀਂ ਆਪਦੇ ਅੰਦਾਜ਼ੇ ਨਾਲ ਲਿਜਾਣੀ ਹੈ ਵੀ ਤੁਸੀਂ ਇਹ ਤੋਂ ਕਿੰਨਾ ਕੁ ਦੁੱਧ ਲੈ ਸਕਦੇ ਹੋਗੇ। ਥੋੜੀ ਮੋਟੀ ਦੋਸਤੋ ਔਲ ਬਾਈ ਕਹਿੰਦਾ ਸੀ ਕਰ ਦਈਏਗੀ, ਜ਼ਿਆਦਾ ਨਹੀਂ, ਮਾਮੂਲੀ ਜੀ ਦੋਸਤੋ ਪਹਿਲਣ ਹੈਗੀ, ਇੰਨਾ ਕੁ ਹਰੇਕ ਪਹਿਲਣ ਪਸ਼ੂ ਕਰਦਾ ਹੁੰਦਾ। ਬਾਕੀ ਕੱਟਾ ਦੋਸਤੋ ਬੜਾ ਇਹਨੇ ਸੋਹਣਾ ਦਿੱਤਾ ਹੈਗਾ। ਜੇ ਕੱਟੀ ਹੁੰਦੀ ਦੋਸਤੋ ਤਾਂ ਬੜੀ ਸੋਹਣੀ ਮੱਝ ਤਿਆਰ ਹੋਣੀ ਸੀ, ਪਰ ਇਸ ਟਾਈਮ ਇਹਦੇ ਨਾਲ ਕੱਟਾ ਹੈਗਾ। ਅੱਸੀ ਹਜ਼ਾਰ ਦੋਸਤੋ ਰੇਟ ਹੈ ਇਹਦਾ। ਤੇ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ ਖੀਰੀ ਵੱਛੀ ਦਿਖਾਉਣੀ ਹੈ ਬਾਈ ਤੋਂ, ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਆਂਗੇ। ਬਾਈ ਜਿਹੜੀ ਅੱਜ ਦੀ ਵੀਡੀਓ 'ਚ ਖੀਰੀ ਵੱਛੀ ਦਿਖਾਉਣੀ ਇਹਦੇ ਬਾਰੇ ਦੱਸਿਓ ਹੁਣ, ਇਹਦੀ ਕਿੰਨੀ ਕੁ ਉਮਰ ਹੋ ਗਈ?
ਅੱਠ ਮਹੀਨਿਆਂ ਦੀ ਬਾਈ।
ਅੱਛਾ, ਕੋਈ ਬਾਈ ਇਹਦਾ ਸੀਮਨ ਦਾ ਪਤਾ ਕਿਹੜੇ ਸੀਮਨ ਦੀ ਆ?
ਇਹ ਏ ਬੀ ਐਸ ਦੀ ਕੋਈ ਬੁੱਲ ਦੀ ਆ, ਊਂ ਮੈਨੂੰ ਪੱਕਾ ਪ੍ਰੋ ਨਹੀਂ ਪਤਾ ਜੀ।
ਅੱਛਾ, ਲਿਆਂਦੀ ਹੋਈ ਆਪਣੀ, ਪੱਕਾ ਪਤਾ ਨਹੀਂ।
ਹਾਂ, ਦੁੱਧ ਬਾਈ ਉਹਨੇ ਅਠਾਈ ਉਨੱਤੀ ਕਿਲੋ ਦੁੱਧ ਕਿਹਾ ਸੀ ਮਾਂ ਨੇ।
ਕਿੰਨਾ ਕੁ ਦੁੱਧ ਰਿਹਾ ਬਾਈ ਇਹਦੀ ਮਾਂ ਦਾ? ਠੀਕ ਹੈ, ਇਹਦਾ ਰੇਟ ਬਈ ਆਪਾਂ ਕੀ ਕਰਾਂਗੇ?
ਰੇਟ ਇਹਦਾ ਬਾਈ ਦੇਣ ਲੈਣ ਜੀ ਕਰਾਂਗੇ ਆਪਾਂ ਸੋਲਾਂ ਕੁ ਹਜ਼ਾਰ ਦੀ ਬੱਚੀ ਦੇ।
ਠੀਕ ਹੈ, ਕਿੰਨਾ ਰੇਟ ਕਰਾਂਗੇ ਬਈ? ਸੋਲਾਂ ਹਜ਼ਾਰ ਦੇ ਦਾਂਗੇ। ਠੀਕ ਹੈ ਦੋਸਤੋ, ਤੁਹਾਨੂੰ ਇਹ ਤੋੜ ਕੇ ਨਹੀਂ ਦਿਖਾਉਂਦੇ, ਇੱਕ ਥਾਂ ਮੈਂ ਖੜੀ ਦਿਖਾ ਦਿੰਦੇ ਆਂਗੇ। ਬਾਈ ਇਹਦੇ ਥਣ ਚੈੱਕ ਕਰਾਇਓ।
ਹਾਂ, ਚੈੱਕ ਕਰ।
ਥਣ ਦੋਸਤੋ ਚਾਰ ਹੀ ਨੇਗੇ, ਤਾਂ ਤੁਸੀਂ ਦੇਖ ਲਓ।
ਥੋੜਾ ਦੋਸਤੋ ਉੱਪਰ ਆ ਜ਼ਰੂਰ ਮਹਿਸੂਸ ਕਰਦੀ ਹੈਗੀ। ਕੱਦ ਕਾਠ ਦੋਸਤੋ ਚੰਗਾ ਹੈਗਾ ਉਮਰ ਦੇ ਹਿਸਾਬ ਤੇ। ਥਣ ਤੁਹਾਨੂੰ ਮੈਂ ਉਹ ਦਿਖਾ ਦਿੰਦਾ ਵੀਡੀਓ 'ਚ ਕਲੀਅਰ। ਥੋੜਾ ਜਿਹਾ ਦੋਸਤੋ ਡਰਦੀ ਹੈਗੀ। ਥਣ ਚਾਰ ਹੀ ਨੇ। ਕਲਰ ਕੁਆਲਿਟੀ ਦੋਸਤੋ ਚੰਗੀ ਹੈਗੀ। ਰੇਟ ਸੋਲਾਂ ਹਜ਼ਾਰ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਦੋ ਪਸ਼ੂ ਦਿਖਾਉਣੇ ਸੀਗੇ, ਦੋਨਾਂ 'ਚੋਂ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ ਮੈਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।